ਪਹਿਲਾਂ ਦੇਖੋ ਕਿੰਨੇ ਬੁਰੇ ਹਾਲਾਤ ਆ, ਉਹ ਅਚਾਰ ਇਕੱਠਾ ਕੀਤਾ ਹੜ੍ਹ ਪੀੜਤਾਂ ਵਾਸਤੇ ਤੇ ਹੋਰ ਵੀ ਰਾਸ਼ਨ ਇਕੱਠਾ ਕਰਦੇ ਆ, ਪਰ ਮੀਂਹ ਆ ਜਿਹੜਾ ਵੀ ਹਟਣ ਦਾ ਨਾਂ ਨਹੀਂ ਲੈਂਦਾ। ਆਪਣੇ ਮੋਗੇ ਜ਼ਿਲ੍ਹੇ 'ਚ ਪਿੰਡ ਧੂੜਕੋਟ ਨਸੀਂਹ ਦੇ ਵਿੱਚੋਂ ਇੱਥੇ ਹੀ ਬਹੁਤ ਜ਼ਿਆਦਾ ਮੀਂਹ ਆ ਚੁੱਕਾ, ਵੀ ਲੋੜ ਤੋਂ ਜ਼ਿਆਦਾ ਹੀ ਮੀਂਹ ਆ। ਤੁਸੀਂ ਦੇਖ ਰਹੇ ਹੋ ਇਹ ਲਗਾਤਾਰ ਪੂਰੀ ਤੇਜ਼ ਮੀਂਹ ਪੈਂਦੇ ਨੂੰ ਹੋ ਗਿਆ, ਮੰਨ ਕੇ ਚਲੋ ਵੀ ਵੀਹ ਪੱਚੀ ਮਿੰਟ ਹੋ ਗਿਆ। ਰਾਸ਼ਨ ਸਾਂਭੀ ਜਾਂਦੇ ਆ ਸੰਗਤ, ਕਿਉਂਕਿ ਮੀਂਹ ਜ਼ਿਆਦਾ ਆਉਣ ਕਾਰਨ ਆਪਾਂ ਸੇਵਾ ਰੋਕਤੀ ਆ। waheguru ਮਿਹਰ ਕਰੇ, ਸਾਨੂੰ ਉਹਨਾਂ ਦੀ ਸੇਵਾ ਕਰਨ ਜੋਗੇ ਕਰਿਓ, ਉਹਨਾਂ ਦੀ ਮਦਦ ਕਰ ਸਕੇ ਜਿਹੜੇ ਹੜ੍ਹ ਪੀੜਤਾਂ ਦੇ ਵਿੱਚ ਨੁਕਸਾਨੇ ਗਏ ਆ, ਲੋਕ ਪਰਿਵਾਰ ਉੱਜੜ ਗਏ ਆ, ਉਹਨਾਂ ਦਾ ਮੰਨ ਕੇ ਚਲੋ ਸੇਵਾ ਕਰ ਸਕੀਏ। ਪ੍ਰਮਾਤਮਾ ਮਿਹਰ ਕਰੇ, ਮੀਂਹ ਤੇ ਰੋਕ ਲਾਵੇ। ਮੀਂਹ ਬਹੁਤ ਜ਼ਿਆਦਾ ਆ ਰਿਹਾ, ਲੋੜ ਤੋਂ ਜ਼ਿਆਦਾ ਆਪਣੇ ਵੀ। ਤੇ ਬਾਕੀ ਤੁਸੀਂ ਦੋਸਤੋ ਦੱਸੋ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਮੀਂਹ ਆ, ਜ਼ਿਆਦਾ ਮੀਂਹ ਕਿੱਥੇ ਆ ਤੇ ਕਿੰਨਾ ਕੁ ਮੀਂਹ ਆ। ਤੇ ਬਾਕੀ ਆਪਾਂ ਲਾਈਵ ਹੋਇਆ ਮੀਂਹ ਦੇ ਵਿੱਚ ਇਹ ਵੀ ਕਹਿੰਦੇ ਵੀ ਜਿੱਥੇ ਲੋੜ ਆ ਰਾਸ਼ਨ ਦੀ, ਰਾਸ਼ਨ ਆਪਣੇ ਕੋਲੇ ਬਹੁਤ ਜ਼ਿਆਦਾ ਇਕੱਠਾ ਕੀਤਾ, ਉਹ ਵੀ ਪਹੁੰਚਦਾ ਕਰੀਏ, ਪਰ ਮੀਂਹ ਤੇ ਪ੍ਰਮਾਤਮਾ ਕੰਟਰੋਲ ਕਰੇ। ਹੁਣ ਸਾਡੇ ਇਲਾਕੇ ਤੇ ਜੇ ਮੰਨ ਕੇ ਚਲੋ ਆਪਾਂ ਫਸਲਾਂ ਜਾਂ ਘਰ-ਬਾਰ ਆਪਣੇ ਸੁਰੱਖਿਅਤ ਹੋਣਗੇ, ਫੇਰ ਹੀ ਕਿਸੇ ਦੀ ਮਦਦ ਕਰ ਸਕਦੇ ਹੋ, ਤੇ ਆਪਣੀਆਂ ਹਰੇਕ ਚੀਜ਼ ਸੁਰੱਖਿਅਤ ਰਹੂਗੀ, ਫੇਰ ਹੀ ਆਪਾਂ ਮਦਦ ਕਰ ਸਕਦੇ ਹਾਂ ਕਿਸੇ ਨਾ ਕਿਸੇ ਇਨਸਾਨ ਦੀ। ਆ ਮੋਟਰਸਾਈਕਲ ਕਰੋ ਕੋਈ ਨਾ, ਰਾਸ਼ਨ ਆ ਵੀ ਰਿਹਾ, ਗੱਡੀਆਂ 'ਚ ਲੋਕ ਲਿਆ ਰਹੇ ਆ। waheguru ਭਲੀ ਕਰੇ। ਮੀਂਹ ਬਹੁਤ ਜ਼ਿਆਦਾ ਲੋੜ ਤੋਂ ਜ਼ਿਆਦਾ ਪੈ ਰਿਹਾ, ਦੇਖ ਰਹੇ ਹੋ ਤੁਸੀਂ ਬਰਨਾਲੇ 'ਚ ਹੋ ਰਿਹਾ, ਬਹੁਤ ਜ਼ਿਆਦਾ ਮੀਂਹ ਆ ਬਾਈ। ਦੇਖੋ ਬਾਈ, ਪਰ ਸੇਵਾਦਾਰ ਉਵੇਂ ਸੇਵਾ 'ਚ ਜੁਟੇ ਹੋਏ ਆ, ਪਰ ਹਿੰਮਤ ਨਹੀਂ ਹਾਰਦੇ ਪੰਜਾਬੀ, ਜਿਵੇਂ ਕਹਿੰਦੇ ਹੁੰਦੇ ਆ, ਹਿੰਮਤ ਨਹੀਂ ਹਾਰਦੇ। ਸੇਵਾ ਕਰਾਂਗੇ ਕਿੰਨੀ ਵੀ, ਆਪਦੇ ਤੇ ਆਪ ਘੱਟ ਖਾ ਲਾਂਗੇ, ਪਰ ਸੇਵਾ ਜ਼ਰੂਰ ਕਰਾਂਗੇ। ਜਿੱਥੇ ਹੜ੍ਹ ਪੀੜਤ ਪਹੁੰਚੇ ਉਹਨਾਂ ਦੀ ਸੇਵਾ ਕਰਾਂਗੇ, ਕੋਸ਼ਿਸ਼ ਕਰਾਂਗੇ ਜਿੰਨੀ ਹੋ ਸਕੀ। ਫਿਰ ਵੀ ਰਾਸ਼ਨ ਇਕੱਠਾ ਕਰ ਰਿਹਾ, ਹਿੰਮਤ ਹੈ ਇਹ ਪੰਜਾਬੀਆਂ ਦੀ। ਇਹ ਹਿੰਮਤ ਸਦਕਾ ਹੀ ਸਾਡੇ ਗੁਰੂਆਂ ਦੇ ਪੀਰਾਂ ਨੇ ਸਾਨੂੰ ਹਿੰਮਤ ਬਖਸ਼ੀ ਆ, ਉਸੇ ਹਿੰਮਤ ਦੇ ਨਾਲ ਹੀ ਕੰਮ ਕਰ ਰਹੇ ਆ। ਆਪਣੇ ਤੇ ਕਿੰਨੀ ਵੀ ਮੁਸ਼ਕਲ ਆਈ ਹੋਈ ਆ, ਮੀਂਹ ਇੱਥੇ ਵੀ ਬਹੁਤ ਜ਼ਿਆਦਾ, ਬਹੁਤ ਸਾਰੀਆਂ ਮੁਸ਼ਕਲਾਂ ਨੇ, ਪਰ ਫਿਰ ਵੀ ਫਿਰ ਵੀ ਇਨਸਾਨੀਅਤ ਨਾਲ ਖੜੇ ਆ। ਅੱਧੇ ਚੋਂ ਜਿੰਨਾ ਆਪ ਖਾਣਾ ਉਹ ਚੋਂ ਅੱਧਾ ਦੇਣਾਗਾ ਸੰਗਤ ਨੇ ਵੀ ਅਸੀਂ ਰਾਸ਼ਨ ਜ਼ਰੂਰ ਲੈ ਕੇ ਜਾਵਾਂਗੇ। ਆਪਦੇ ਤੇ ਕਰੋਪੀ ਹੋਈ ਕੋਈ ਨਹੀਂ, ਪ੍ਰਮਾਤਮਾ ਆਪੇ ਕੋਈ ਹੱਲ ਕਰੂਗਾ, ਮਿਹਰ ਕਰੂਗਾ, ਕਿਰਪਾ ਕਰੂਗਾ। ਪਰ ਮੀਂਹ ਦੱਸੋ ਬਈ ਕਿੱਥੇ ਕਿੱਥੇ ਜ਼ਿਆਦਾ, ਕਿੱਥੇ ਕੰਟਰੋਲ 'ਚ ਆ, ਕਿੱਥੇ ਨਹੀਂ। ਮੈਨੂੰ ਲੱਗ ਰਿਹਾ ਵੀ ਇੱਥੇ ਵੀ ਹਾਲਾਤ ਬੁਰੇ ਹੋਣ ਵਾਲੇ ਆ। ਜੇ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਮੀਂਹ ਦੇਖਿਆ ਜਾਂਦਾ, ਬਹੁਤ ਬੁਰੇ ਹਾਲਾਤ ਬਣਨ ਵਾਲੇ ਆ ਆਪਣੇ ਵੀ। ਬਹੁਤ ਜ਼ਿਆਦਾ ਮੀਂਹ ਆ, ਲੋੜ ਤੋਂ ਜ਼ਿਆਦਾ। waheguru waheguru ਮਿਹਰ ਕਰੋ ਜੀ, ਮਿਹਰ ਕਰੋ ਸਾਰਿਆਂ ਤੇ। ਇਹੀ ਅਰਦਾਸ ਕਰਦੇ ਆ ਸਾਰੀ ਸੰਗਤ, ਸਾਰੀ ਮਨੁੱਖਤਾ ਦੀ ਭਲਾਈ ਲਈ ਵੀ ਹੁਣ ਮੀਂਹ ਤੇ ਕੰਟਰੋਲ ਰਵੇ, ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਬਾਕੀ ਦੇਖੋ ਲੜਾਂਗੇ, ਜਿਹੜੀ ਲੜਾਈ ਹੋਈ ਜੰਗ ਲੜਾਂਗੇ, ਜਿੱਤਾਂਗੇ ਜ਼ਰੂਰ। ਜਾਰੀ ਜੰਗ ਰੱਖਿਓ, ਆਪਾਂ ਮੋਢੇ ਨਾਲ ਮੋਢਾ ਜੋੜ ਕੇ ਇਸੇ ਤਰ੍ਹਾਂ ਹੀ ਖੜੇ ਰਹਿਣਾ। ਕਿੰਨੀ ਵੀ ਮੁਸ਼ਕਲ ਆਵੇ, ਕੋਈ ਵੀ ਆਵੇ, ਖੜੀ ਆ ਸੰਗਤ, ਸੇਵਾ ਕਰੀ ਜਾਂਦੇ ਆ। ਧੰਨਵਾਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।